ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੂੰ ਅਣਡਿਠੜਾ ਸਾਹਿਬ ਸੁਲਤਾਨ, ਤੂੰ ਅਣਡਿਠੜਾ ਸਾਹਿਬ ਸੁਲਤਾਨ।
ਤੂੰ ਅਣਡਿਠੜਾ ਸਾਹਿਬ ਸੁਲਤਾਨ, ਤੂੰ ਅਣਡਿਠੜਾ ਸਾਹਿਬ ਸੁਲਤਾਨ।
ਮੇਰਾ ਸਾਹ ਦਾ ਸਾਹ ਸਿਕਦਾਰ, ਮੇਰਾ ਸਾਹ ਦਾ ਸਾਹ ਸਿਕਦਾਰ।
ਮੇਰਾ ਸਾਹ ਦਾ ਸਾਹ ਸਿਕਦਾਰ, ਮੇਰਾ ਸਾਹ ਦਾ ਸਾਹ ਸਿਕਦਾਰ।
ਬਿਨ ਵੇਖਿਆ ਸੁਣਿਆ ਮਿਹਰਬਾਨ, ਬਿਨ ਵੇਖਿਆ ਸੁਣਿਆ ਮਿਹਰਬਾਨ।
ਬਿਨ ਵੇਖਿਆ ਸੁਣਿਆ ਮਿਹਰਬਾਨ, ਬਿਨ ਵੇਖਿਆ ਸੁਣਿਆ ਮਿਹਰਬਾਨ।
ਬਿਨ ਜਾਣਿਆ ਸਮਝਿਆ ਪਾਵੇ ਸਾਰ, ਬਿਨ ਜਾਣਿਆ ਸਮਝ ਪਾਵੇ ਸਾਰ।
ਬਿਨ ਜਾਣਿਆ ਸਮਝਿਆ ਪਾਵੇ ਸਾਰ, ਬਿਨ ਜਾਣਿਆ ਸਮਝਿਆ ਪਾਵੇ ਸਾਰ।
ਤੂੰ ਆਦ ਜੁਗਾਦ ਨੌਜਵਾਨ, ਤੂੰ ਆਦ ਜੁਗਾਦ ਨੌਜਵਾਨ।
ਤੂੰ ਆਦ ਜੁਗਾਦ ਨੌਜਵਾਨ, ਤੂੰ ਆਦ ਜੁਗਾਦ ਨੌਜਵਾਨ।
ਰੂਪ ਰੰਗ ਰੇਖ ਤਵਾਰ, ਰੂਪ ਰੰਗ ਰੇਖ ਤਵਾਰ।
ਰੂਪ ਰੰਗ ਰੇਖ ਤਵਾਰ, ਰੂਪ ਰੰਗ ਰੇਖ ਤਵਾਰ।
ਤੇਰਾ ਸ਼ਬਦੀ ਚਿੱਲਾ ਤੱਪਾ ਗੰਮੀ ਤੀਰ ਕਮਾਨ, ਤੇਰਾ ਸ਼ਬਦੀ ਚਿੱਲਾ ਤੱਪ ਗੰਮੀ ਤੀਰ ਕਮਾਨ।
ਤੇਰਾ
ਪੱਖਾ ਤੀਰ ਕਮਾਨ, ਤੇਰਾ ਸ਼ਬਦੀ ਚਿੱਲਾ ਤਪਾ ਅਗੰਮੀ ਕਮਾਨ। ਨਜ਼ਰ ਆਵੇ ਨਾ ਵਿੱਚ ਸੰਸਾਰ, ਨਜ਼ਰੀ ਆਵੇ ਨਾ ਵਿੱਚ ਸੰਸਾਰ।
ਨਜ਼ਰੀ ਆਵੇ ਨਾ ਵਿੱਚ ਸੰਸਾਰ, ਨਜ਼ਰੀ ਆਵੇ ਨਾ ਵਿੱਚ ਸੰਸਾਰ।
ਜੋਤੀ ਜੋਤ ਸਰੂਪਾਰ, ਜੋਤੀ ਜੋਤ ਸਰੂਪ ਹਾਰ।
ਜੋਤੀ ਜੋਤ ਸਰੂਪ ਹਾਰ, ਜੋਤੀ ਜੋਤ ਸਰੂਪ ਹਾਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਏਕਾ ਦੇਣਾ ਸੱਚਾ ਵਾਰ, ਏਕਾ ਦੇਣਾ ਸੱਚਾ ਵਾਰ।
ਏਕਾ ਦੇਣਾ ਸੱਚਾ ਵਾਰ, ਏਕਾ ਦੇਣਾ ਸੱਚਾ ਵਾਰ।
ਮੇਰੇ ਸਾਹਿਬ ਸੱਚੀ ਸਰਕਾਰ, ਮੇਰੇ ਸਾਹਿਬ ਸੱਚੀ ਸਰਕਾਰ।
ਮੇਰੇ ਸਾਹਿਬ ਸੱਚੀ ਸਰਕਾਰ, ਮੇਰੇ ਸਾਹਿਬ ਸੱਚੀ ਸਰਕਾਰ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਰਹਿਣਾ ਚੌਕ ਨੇਰਾ, ਪਿੰਨੜੀ ਰਹਿਣਾ ਚੌਕ ਨੇਰਾ।
ਪਿੰਨੜੀ ਰਹਿਣ ਚੌਕ ਨੇਰਾ, ਪਿੰਨੜੀ ਰਹਿਣ ਚੌਕ ਨੇਰਾ।
ਭਗਤਾਂ ਪਾਇਆ ਭਗਵਾਨ ਕੇਰਾ, ਭਗਤਾਂ ਪਾਇਆ ਭਗਵਾਨ ਕੇਰਾ।
ਭਗਤਾਂ ਪਾਇਆ ਭਗਵਾਨ ਕੇਰਾ, ਭਗਤਾ ਪਾਇਆ ਭਗਵਾਨ ਕੇਰਾ।
ਜਨਮ ਕਰਮ ਦਾ ਕਾਰਨ ਬੇੜਾ, ਜਨਮ ਕਰਮ ਦਾ ਕਾਰਨ ਬੇੜਾ।
ਜਨਮ ਕਰਮ ਦਾ ਕਾਰਨ ਬੇੜਾ, ਜਨਮ ਕਰਮ ਦਾ ਕਾਰਨ ਬੇੜਾ।
ਕੋਝੀਆਂ ਕੰਬਲਿਆਂ ਬੰਨਦੇ ਬੇੜਾ, ਕੋਝੀਆਂ ਕੰਬਲਿਆਂ ਬੰਨਦੇ ਬੇੜਾ।
ਕੋਝਿਆਂ ਕਾਮਲਿਆਂ ਬੰਨਦੇ ਬੇੜਾ, ਕੋਝਿਆਂ ਕਾਮਲਿਆਂ ਬੰਨਦੇ ਬੇੜਾ।
ਚਰਨ ਕਵਲ ਰੱਖ ਖੁੱਲਾ ਵੇੜਾ, ਚਰਨ ਕਵਲ ਰੱਖ ਖੁੱਲਾ ਵੇੜਾ।
ਚਰਨ ਕਮਲ ਰਖ ਖੁੱਲਾ ਵੇੜਾ, ਚਰਨ ਕਮਲ ਰਖ ਖੁੱਲਾ ਵੇੜਾ।
ਸਭ ਦਾ ਕਾਟ ਚੁਰਾਸੀ ਗੇੜਾ, ਸਭ ਦਾ ਕਾਟ ਚੁਰਾਸੀ ਗੇੜਾ।
ਸਭ ਦਾ ਕਾਟ ਚੁਰਾਸੀ ਗੇੜਾ, ਸਭ ਦਾ ਕਾਟ ਚੁਰਾਸੀ ਗੇੜਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸੱਚ ਦਵਾਰੇ ਆਇਆ ਜਿਹੜਾ, ਸੱਚ ਦਵਾਰੇ ਆਇਆ ਜਿਹੜਾ।
ਸੱਚ ਦਵਾਰੇ ਆਇਆ ਜਿਹੜਾ, ਸੱਚ ਦਵਾਰੇ ਆਇਆ ਜਿਹੜਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਗੁਰ ਤੇਰੀ ਸਾਚੀ ਓਟ, ਸਤਿਗੁਰ ਤੇਰੀ ਸਾਚੀ ਓਟ।
ਸਤਿਗੁਰ ਤੇਰੀ ਸਾਚੀ ਓਟ, ਸਤਿਗੁਰ ਤੇਰੀ ਸਾਚੀ ਓਟ।
ਹਉਮੈ ਵਿੱਚੋਂ ਕੱਢ ਦੇ ਖੋਟ, ਹਉਮੈ ਵਿੱਚੋਂ ਕੱਢ ਦੇ ਖੋਟ।
ਹਉਮੈ ਵਿੱਚੋਂ ਕੱਢ ਦੇ ਖੋਟ, ਹਉਮੈ ਵਿੱਚੋਂ ਕੱਢ ਦੇ ਖੋਟ।
ਸਾਚੇ ਨਾਮ ਦੀ ਲਾ ਦੇ ਚੋਟ, ਸਾਚੇ ਨਾਮ ਦੀ ਲਾ ਦੇ ਚੋਟ।
ਸਾਚੇ ਨਾਮ ਦੀ ਲਾ ਦੇ ਚੋਟ, ਸਾਚੇ ਨਾਮ ਦੀ ਲਾ ਦੇ ਚੋਟ।
ਲੇਖਾ ਮੁਕੇ ਜਨਮ ਕੋਟੀ ਕੋਟ, ਲੇਖਾ ਮੁਕੇ ਜਨਮ ਕੋਟੀ ਕੋਟ।
ਲੇਖਾ ਮੁਕੇ ਜਨਮ ਕੋਟੀ ਕੋਟ, ਲੇਖਾ ਮੁਕੇ ਜਨਮ ਕੋਟੀ ਕੋਟ।
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ,
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਆਲਣੇ ਉਡੀਕੇ
ਉਠਾ ਲੈ ਬੋਟ, ਆਲਣੇ ਉਡੀਕੇ ਉਠਾ ਲੈ ਬੋਟ।
ਆਲਣੇ ਉਡੀਕੇ ਉਠਾ ਲੈ ਬੋਟ, ਆਲਣੇ ਉਡੀਕੇ ਉਠਾ ਲੈ ਬੋਟ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪ੍ਰਭ ਸੱਚਾ ਮੀਤ, ਸੱਚਾ ਪ੍ਰਭ ਸੱਚਾ ਮੀਤ।
ਸਾਚਾ ਪ੍ਰਭ ਸਾਚਾ ਮੀਤ, ਸਾਚਾ ਪ੍ਰਭ ਸਾਚਾ ਮੀਤ।
ਗੁਰ ਸਿੱਖ ਸਾਚੇ ਰਸਨਾ ਜੀਤ, ਗੁਰ ਸਿੱਖ ਸਾਚੇ ਰਸਨਾ ਜੀਤ।
ਗੁਰ ਸਿੱਖ ਸਾਚੇ ਰਸਨਾ ਜੀਤ, ਗੁਰ ਸਿੱਖ ਸਾਚੇ ਰਸਨਾ ਜੀਤ।
ਸੱਚਾ ਪ੍ਰਭ ਸੱਚੀ ਪ੍ਰਭ ਕੀ ਨੀਤ, ਸੱਚਾ ਪ੍ਰਭ ਸਾਚੀ ਪ੍ਰਭ ਕੀ ਨੀਤ।
ਸਾਚਾ ਪ੍ਰਭ ਸਾਚੀ ਪ੍ਰਭ ਕੀ ਨੀਤ, ਸਾਚਾ ਪ੍ਰਭ ਸਾਚੀ ਪ੍ਰਭ ਕੀ ਨੀਤ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਏਕਾ ਬਖਸ਼ੇ ਚਰਨ ਪ੍ਰੀਤ, ਏਕਾ ਬਖਸ਼ੇ ਚਰਨ ਪ੍ਰੀਤ।
ਏਕਾ ਬਖਸ਼ੇ ਚਰਨ ਪ੍ਰੀਤ, ਏਕਾ ਬਖਸ਼ੇ ਚਰਨ ਪ੍ਰੀਤ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ, ਤੇਰੇ ਬਾਝੋਂ ਤੇਰੇ ਬਾਝੋਂ ਦੱਸ ਹੋਰ ਕੀਨੂੰ ਕਹਿਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ। ਤੇਰਾ ਦਰਬਾਰ ਹੈ ਆਲੀ, ਮੋੜਿਆ ਨਾ ਕੋਈ ਖਾਲੀ। ਤੇਰਾ ਦਰਬਾਰ ਹੈ ਆਲੀ, ਮੋੜਿਆ ਨਾ ਕੋਈ ਖਾਲੀ। ਭਰ ਦੇ ਝੋਲੀ, ਭਰ ਦੇ ਝੋਲੀ, ਕੀ ਫਰਕ ਤੈਨੂੰ ਪੈਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ। ਤੇਰੇ ਬਾਝੋਂ ਤੇਰੇ ਬਾਝੋਂ ਦੱਸ ਹੋਰ ਕੀਨੂੰ ਕਹਿਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ। ਆ ਗਿਆ ਜੋ ਤੇਰੇ ਦਰ ਤੇ, ਲੈ ਗਿਆ ਝੋਲੀਆਂ ਭਰ ਕੇ। ਆ ਗਿਆ ਜੋ ਤੇਰੇ ਦਰ ਤੇ, ਲੈ ਗਿਆ ਝੋਲੀਆਂ ਭਰ ਕੇ। ਭਰ ਦੇ ਝੋਲੀ, ਭਰ ਦੇ ਝੋਲੀ, ਇਹ ਨਾਮ ਰੂਪੀ ਗਹਿਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ। ਤੇਰੇ ਬਾਝੋਂ ਤੇਰੇ ਬਾਝੋਂ ਦੱਸ ਹੋਰ ਕੀਨੂੰ ਕਹਿਣਾ, ਕਹਿੰਦਿਆਂ ਰਹਿਣਾ ਖੈਰ ਤੇਥੋਂ ਲੈਣਾ।
ਤੈਥੋਂ ਮੰਗਦਾ ਨਹੀਂ ਸੰਗਦਾ, ਗੈਰ ਤੋਂ ਮੂਲ ਨਹੀਂ ਮੰਗਦਾ। ਤੈਥੋਂ ਮੰਗਦਾ ਨਹੀਂ ਸੰਗਦਾ, ਗੈਰ ਤੋਂ ਮੂਲ ਨਹੀਂ ਮੰਗਦਾ। ਮੰਗਾਂ ਜੇ ਗੈਰ ਤੋਂ, ਮੰਗਾਂ ਜੇ ਗੈਰ ਤੋਂ, ਤੇਰਾ ਮੰਗਤਾ ਕਿਸੇ ਨਾ ਕਹਿਣਾ, ਕਹਿੰਦਿਆਂ ਰਹਿਣਾ, ਖੈਰ ਤੇਥੋਂ ਲੈਣਾ, ਕਹਿੰਦਿਆਂ ਰਹਿਣਾ, ਖੈਰ ਤੇਥੋਂ ਲੈਣਾ। ਤੇਰੇ ਬਾਝੋਂ, ਤੇਰੇ ਬਾਝੋਂ ਦੱਸ ਹੋਰ ਕੀਨੂੰ ਕਹਿਣਾ, ਕਹਿੰਦਿਆਂ ਰਹਿਣਾ, ਖੈਰ ਤੇਥੋਂ ਲੈਣਾ, ਕਹਿੰਦਿਆਂ ਰਹਿਣਾ, ਖੈਰ ਤੇਥੋਂ ਲੈਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਪੰਜੀ ਭਾਦਰੋਂ ਸ਼ਹਿਨਸ਼ਾਹੀ ਸੰਮਤ ਛੇ, ਪਾਰੂਮਲ ਦੇ ਗ੍ਰਹਿ ਇਟਾਰਸੀ। ਕਲਯੁਗ ਕਹੇ ਮੈਂ ਭਗਤਾਂ ਸਦਾ ਦਾਸ, ਨਿਮਰਤਾ ਵਿੱਚ ਸੀਸ ਨਵਾਈਆ। ਜਿਨ੍ਹਾਂ ਦੇ ਅੰਤਰ ਨਿਰੰਤਰ ਇੱਕ ਨਿਵਾਸ, ਨਿਰਗੁਣ ਨੂਰ ਜੋਤ ਕਰੇ ਰੁਸ਼ਨਾਈਆਂ। ਮੈਂ ਨੀਵ ਨੀਵ ਉਹਨਾਂ ਦਾ ਮੰਗਾ ਸਾਥ, ਸਗਲਾ ਸੰਗ ਬਣਾਈਆਂ। ਬੰਦਨਾ ਕਰਾਂ ਜੋੜ ਕੇ ਹਾਥ, ਡੰਡਾਵਤ ਵਿੱਚ ਰਾਮ ਦੁਹਾਈਆ। ਜੋ ਤੂੰ ਮੇਰਾ ਮੈਂ ਤੇਰਾ, ਸੋਹੰਗ ਗਾਉਂਦੇ ਗਾਥ। ਰਸਨਾ ਜੀਵਾਂ ਸਿਫਤ ਸਲਾਹੀਆ, ਉਹਨਾਂ ਦਾ ਪੂਰਬ ਲੈਣਾ ਮਸਤਕ ਮਾਥ। ਜਨਮ ਜਨਮ ਦਾ ਲੇਖ ਸਮਝਾਈਆ।
ਮੈਂ ਉਹਨਾਂ ਦਾ ਦਾਸ, ਸੇਵਕ ਚਾਕਰ ਇੱਕ ਖਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਹਰਿ ਕਰਤਾ ਰੂਪ ਦਰਸਾਈਆ। ਕਲ ਜੁਗ ਕਹੇ ਮੈਂ ਭਗਤਾ, ਆਦ ਜੁਗਾਦੀ ਸੇਵਾਦਾਰ, ਦਰ ਦਰ ਸੇਵ ਕਮਾਈਆ। ਜਿਨ੍ਹਾਂ ਦੇ ਅੰਦਰ ਪ੍ਰਭੂ ਪਿਆਰ, ਪ੍ਰੀਤਮ ਮਿਲ ਕੇ ਵਜੀ ਵਧਾਈਆ। ਮੈਂ ਵੇਖਾਂ ਆਪਣੀ ਤਾਰ, ਜਗ ਨੇਤਰ ਨੈਣ ਨਾ ਕੋਏ ਉਠਾਈਆ। ਵੱਖਰਾ ਹੋ ਕੇ ਸਰਬ ਸੰਸਾਰ, ਸ੍ਰਿਸ਼ਟੀ ਦ੍ਰਿਸ਼ਟੀ ਤੋਂ ਬਾਹਰ ਆਪਣੀ ਕਾਰ ਕਮਾਈਆ। ਜਿਨ੍ਹਾਂ ਦਾ ਤੱਕਾ ਇੱਕੋ ਹਕੀਕੀ ਯਾਰ, ਹੱਕ ਨੂਰ ਖੁਦਾਈਆ। ਉਹਨਾਂ ਦਾ ਬਣ ਕੇ ਬਰਖੁਰਦਾਰ, ਬਦੀ ਦੇ ਵਿੱਚ ਕਦੇ ਨਾ ਆਈਆ। ਲੈਣਾ ਤੱਕ ਕੇ ਤਨ ਮਨਾਰ, ਸਾਡੇ ਤਿੰਨ ਹੱਥ ਵੇਖ ਵਖਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ, ਸਦ ਆਪਣਾ ਭੇਵ ਚੁਕਾਈਆ। ਕਲ ਜੁਗ ਕਹੇ ਭਗਤ ਆਦ ਪ੍ਰਭ ਦਾ ਮੀਤ, ਅੰਤ ਉਸੇ ਵਿੱਚ ਸਮਾਈਆ। ਜੋ ਹਿਰਦੇ ਰਖਦਾ ਚੀਤ, ਚਿਤ ਵਿਤ ਠਗੋਰੀ ਨਜ਼ਰ ਕੋਈ ਨਾ ਆਈਆ। ਪਾਰ ਬ੍ਰਹਮ ਪ੍ਰਭ ਗਾਏ ਅਗੰਮੜਾ ਗੀਤ, ਸੁਰਤ ਸ਼ਬਦ ਸ਼ਬਦ ਸਮਾਈਆ। ਅੰਦਰ ਪਵਿੱਤਰ ਕਰਕੇ ਨੀਤ, ਦੁਰਮਤ ਪਾਪਾ ਮੈਲ ਧਵਾਈਆ। ਉਹਨਾਂ ਵੇਖਾਂ ਕਾਇਆ ਠੰਡੀ ਸੀਤ, ਅਗਨੀ ਤਤ ਨਾ ਲਾਗੇ ਰਾਈਆ। ਝਗੜਾ ਛੱਡ ਮੰਦਰ ਮਸੀਤ, ਪਤ ਪਰਮੇਸ਼ਵਰ ਇੱਕੋ ਰਹੇ ਮਨਾਈਆ। ਲੇਖਾ ਰਹੇ ਊਚ ਨਾ ਨੀਚ, ਜਾਤ ਪਾਤ ਨਾ ਕੋਇ ਚਤੁਰਾਈਆ।
ਮੇਰੀ ਸਦਾ ਸਦਾ ਸਦ ਉਹਨਾਂ ਸੀਸ, ਜੋ ਸਿਰ ਸਰ ਪ੍ਰਭ ਦੇ ਅੱਗੇ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ੍ਰਿਸ਼ਟ ਦ੍ਰਿਸ਼ਟ ਅੰਤਰ ਅੰਤਰ ਜਾਏ ਜੀਤ। ਜਗ ਜੀਵਨ ਦਾਤਾ ਆਪਣਾ ਹੁਕਮ ਇੱਕ ਵਰਤਾਈਆ। ਬਾਣੀ ਪੜ੍ਹਦਿਆਂ ਜੇ ਕੋਈ ਅੱਖਰ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜੂਰ ਸ਼ਹਿਨਸ਼ਾਹ ਪਾਤਸ਼ਾਹ, ਪਿਆਰੀ ਹਰ ਸੰਗਤ ਪਾਤਸ਼ਾਹ, ਖਿਮਾ ਦੀ ਜਾਚਕ ਹਾਂ। ਪਿਆਰੀ ਹਰ ਸੰਗਤ ਜੀ, ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।